ਓ ਤੈਨੂੰ ਆਖਿਆ ਸੀ ਤੜਕੇ ਜੀਭ ਵਾਲੀ ਇੱਕ ਹੋਰ ਖਾ ਲੈ।
ਉਹ ਦੋ ਤਾਂ ਪਹਿਲਾਂ ਖਵਾ ਦੇ ਧੱਕੇ ਨਾਲ ਤੈਂ।
ਆ ਦੋ ਖਵਾਤੀਆਂ, ਅਸਰ ਤਾਂ ਕੋਈ ਹੋਇਆ ਨਹੀਂ ਹੈਗਾ।
ਲਾਲਾ ਜੀ, ਕਿੱਡੀ ਕੁ ਦੂਰ ਜਾਣਾ ਹੋਰ?
ਆ ਜਾਣਾ ਹੱਕੀ ਚੱਲ ਤੂੰ।
ਹੁਣ ਤਾਂ ਬੱਸ ਸਟੈਂਡ ਵੀ ਲੰਘ ਗਏ।
ਓ ਤੈਨੂੰ ਆਖਿਆ ਸੀ ਤੜਕੇ ਜੀਭ ਵਾਲੀ ਇੱਕ ਹੋਰ ਖਾ ਲੈ।
ਉਹ ਦੋ ਤਾਂ ਪਹਿਲਾਂ ਖਵਾ ਦੇ ਧੱਕੇ ਨਾਲ ਤੈਂ।
ਆ ਦੋ ਖਵਾਤੀਆਂ, ਅਸਰ ਤਾਂ ਕੋਈ ਹੋਇਆ ਨਹੀਂ ਹੈਗਾ।
ਭੋਲੇ ਦੀ ਹੱਟੀ ਤਾਂ ਆ ਗਈ ਕੱਪੜਿਆਂ ਵਾਲੀ।
ਬਸ ਇੱਥੋਂ ਹੀ ਮੋੜਨਾ, ਹੋ ਮੋੜ ਆ ਗਿਆ।
ਇੱਧਰ?
ਹਾਂ, ਕੱਟ ਦੇ, ਕੱਟ ਦੇ।
ਸਮਾਨ ਮਿਲ ਜੂ ਪੂਰਾ?
ਓਏ ਸਮਾਨ ਮਿਲੂਗਾ।
ਹੱਥ ਵਾਲਾ ਡਿੱਗਣਾ ਨਹੀਂ ਹੁਣ।
ਹੱਥ ਪਾਇਆ ਹੋਇਆਗਾ। ਹੌਲੀ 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 ਸਰਪੰਚ।
ਸਮਾਨ ਬਾਹਰੇ ਭੇਜਣਾ, ਭੇਜ ਦੂ।
ਓ ਸਮਾਨ ਬਾਹਰੇ ਖਾਤਰ ਸਰਟੀਫਿਕੇਟ ਬਣਾਇਆ ਉਹਨੇ ਬੰਦੇ ਨੇ।
ਅੱਛਾ, ਉਹ ਖੜਾ। ਅੱਛਾ, ਹਾਂ ਸਰਦਾਰ।
ਮਾਰ ਦੇ ਬ੍ਰੇਕ।
ਸਤਿ ਸ੍ਰੀ ਅਕਾਲ ਜੀ।
ਆਹੋ, ਡਿੱਗੇਗਾ ਮਹਾਰਾਜ ਸਰਦਾਰ ਜੀ।
ਦਿਖਾਓ ਕਿਹੜਾ ਸਮਾਨ ਸਰਦਾਰ ਜੀ, ਆਜੋ।
ਆਓ ਜੀ ਆਓ, ਫੈਕਟਰੀ ਲੈ ਕੇ ਚੱਲਦੇ ਹਾਂ ਤੁਹਾਨੂੰ ਜੀ।
ਚੱਲ ਚੱਲ, ਫੈਕਟਰੀ 'ਚ ਲੈ ਕੇ ਚੱਲੋ ਜੀ ਇਹਨੂੰ।
ਬ੍ਰਾਂਡ ਐਂਬੈਸਡਰ ਆ ਪੰਜਾਬ ਦਾ ਬ੍ਰਾਂਡ ਐਂਬੈਸਡਰ, ਜਿਹਨੇ ਕੰਮ ਚਲਾਇਆ ਸੀ, ਪੁਰਾਣਾ ਸਮਾਨ ਕੱਟ ਕੇ ਨਵਾਂ ਲੈ ਜਾਓ, ਆਹ ਬੰਦੇ ਨੇ ਚਲਾਇਆ ਸੀ। ਤੇ ਹੁਣ ਖੋਲ੍ਹ ਲਈ ਫੈਕਟਰੀ ਬਰਨਾਲੇ ਸ਼ਹਿਰ 'ਚ, ਜਿਹੜੇ ਮਰਜ਼ੀ ਦੇ ਸਮਾਨ ਮੰਗਾ ਲੇ ਜੀ ਕੋਈ।
ਹਾਂਜੀ ਹਾਂ, ਜਿਹੜਾ America, Canada, New Zealand, Australia.
ਜਿਹੜਾ ਮਰਜ਼ੀ ਸਾਈਜ਼, ਜਿਹੜਾ ਮਰਜ਼ੀ ਰੰਗ, ਜਿਹੜੀ ਮਰਜ਼ੀ ਫੋਟੋ ਦਿਖਾ ਕੇ ਮੰਗਾ ਲੇ ਜੀ।
ਹਾਂਜੀ ਹਾਂ, ਸਾਰੇ ਡਿਜ਼ਾਈਨ ਬਣੇ ਪਏ ਜੀ, ਆਹ ਦੇਖੋ। ਆਪ ਤਿਆਰ ਕਰਦੇ ਆ ਜੀ ਸਾਰੇ, ਸਾਗਵਾਨ ਦੀ ਲੱਕੜ ਲਾ ਕੇ ਜੀ।
ਅੱਛਾ ਜੀ।
ਹਾਂਜੀ ਹਾਂ, ਪੂਰੀ ਮੀਨਾਕਾਰੀ ਕੀਤੀ ਵੀ ਹੈ ਜੀ।
ਅੱਛਾ, ਕਿੰਨੇ ਦਿਨਾਂ 'ਚ ਮਾਲ ਪਹੁੰਚ ਜੂਗਾ ਜੀ?
ਉਹ ਬਸ ਜਿੰਨੇ ਦਿਨ ਅਗਲੇ ਤੋਂ ਲਵਾਂਗੇ, ਉਨੇ ਦਿਨ ਘੱਟ ਤੋਂ ਘੱਟ 'ਚ ਹੀ ਪਹੁੰਚੂ ਜੀ।
ਅੱਛਾ ਜੀ।
ਆਹ ਦੇਖ ਸਰਪੰਚ, ਇੱਕ ਮਿੰਟ, ਆਹ ਚੀਜ਼ਾਂ ਨਾ ਪਤਾ ਕਿਵੇਂ ਕੱਢਣੇ ਪੈਂਦੇ ਨੇ? ਆਹ ਸੰਦ ਦੇਖ ਲਾ।
ਹਾਂਜੀ।
ਹਾਂ।
ਐ ਕੱਢਣੇ ਪੈਂਦੇ ਨੇ ਡਿਜ਼ਾਈਨ, ਇਹ ਡਿਜ਼ਾਈਨ ਐਵੇਂ ਨਹੀਂ ਤਿਆਰ ਹੋ ਜਾਂਦੇ।
ਇਹ ਤਾਂ ਫਿਰ ਸਰਦਾਰ ਕਰਦਾ ਹੈਗਾ। ਹਾਂ। ਆਹ ਦੇਖ ਲਓ, ਜੇ ਕਿਸੇ ਨੇ ਸਮਾਨ ਹੋਰ ਚੈੱਕ ਕਰਨਾ ਕਿਸ ਤਰ੍ਹਾਂ ਦਾ ਹੈਗਾ, ਸਰਦਾਰ ਜੀ ਦੇ ਪੇਜ ਦਾ ਸਕਰੀਨਸ਼ਾਟ ਪਾਇਆ, ਇਹਨੂੰ ਫੋਲੋ ਕਰ ਲਓ। ਜਿਹੜਾ ਇਹ ਸੋਫਾ ਕਾਹਦੀ ਲੱਕੜ ਦਾ ਜੀ?
ਇਹ ਸਾਗਵਾਨ ਦਾ ਬਣਾਉਂਦੇ ਆ ਜੀ ਸਾਰੇ ਹੀ।
ਸਾਰੀ ਸਾਗਵਾਨ ਦਾ ਜੀ?
ਅੰਦਰ ਆ ਜਾ, ਹਜੇ ਕੀ ਹੋਇਆ ਅੰਦਰ ਆ?
ਅੰਦਰ ਹੋਰ ਕਿੰਨਾ ਕੋਲ ਜਾਏਗਾ?
ਆ ਜਾਓ। ਆਹ ਚੈੱਕ ਕਰ ਪਹਿਲਾਂ ਤਾਂ ਤੂੰ।
ਆਹ ਦੇਖੋ ਜੀ।
ਇਹ ਖੜ ਜਾ ਇੱਕ ਮਿੰਟ।
ਹਾਂ, ਇਹ ਕੀ ਹੈ ਜੀ?
ਇਹ ਕਾਰੀਗਰ ਨੇ, ਕਾਰੀਗਰ ਬਾਹਰੋਂ, ਉਹ ਕਰਦੇ ਨੇ ਤਿਆਰ।
ਵਾਇਰਿੰਗ ਵਾਲਾ ਟੇਬਲ ਜੀ?
ਹਾਂਜੀ, ਹਾਂਜੀ।
ਹੁਣ ਕਾਪੀਆਂ ਆਉਣਗੀਆਂ ਇਹਦੀਆਂ। ਕੱਚਾ ਮਾਲ ਤਿਆਰ ਕਰਿਆ ਹਜੇ, ਕੱਚਾ ਮਾਲ ਦੇਖ।
ਆਹ ਦੇਖੋ।
ਹਾਂ।
ਦੇਖ, ਇਹੋ ਜਿਹਾ ਕੁਛ ਹੁੰਦਾ ਤਿਆਰ ਸਰਪੰਚ।
ਬੱਲੇ ਬੱਲੇ।
ਮੰਨਦਾ?
ਇਹ ਕੀ ਚੀਜ਼ ਹੈਗੀ ਜੀ?
ਇਹ ਆਪਣੇ ਜਿਵੇਂ ਟੇਬਲ ਹੁੰਦਾ ਜੀ, ਜਿਹਦੇ 'ਚ ਖਾਣ ਪੀਣ ਨੂੰ ਸਮਾਨ ਪਾਉਣ ਨੂੰ ਜੀ।
ਵੱਡੇ ਹੋਟਲਾਂ 'ਚ ਨਹੀਂ, ਵੱਡੇ ਹੋਟਲਾਂ 'ਚ ਆਰਡਰ ਕਰਦੇ ਨੇ, ਉਹ ਐ ਤੁਰ ਕੇ ਲੈ ਕੇ ਆਉਂਦੀਆਂ ਨੇ।
ਹਾਂ।
ਉਹ ਚੀਜ਼ ਆ ਇਹ।
ਆਹ ਕੁਰਸੀਆਂ ਆ ਗਈਆਂ।
ਹਾਂਜੀ ਹਾਂ।
ਹਾਲੇ ਤੁਹਾਨੂੰ ਸ਼ੋਰੂਮ ਵੀ ਦਿਖਾਉਣੇ, ਆਹ ਸੋਫੇ ਆ ਗਏ ਜੀ।
ਸੋਫੇ ਆ ਗਏ ਜੀ।
ਹਾਂ, ਉਧਰ ਆ ਜਾ, ਹਜੇ ਅੰਦਰ ਬਥੇਰਾ ਸਟਾਕ ਪਿਆ।
ਅੰਦਰ ਕਿੰਨਾ ਕੁ ਜਾਊਗਾ? ਆ ਜਾਓ ਸਰਦਾਰ ਜੀ।
ਹਾਂਜੀ ਹਾਂ, ਸਾਰਾ ਤਿਆਰ ਕਰਕੇ ਲੋਕਾਂ ਦਾ ਹੀ ਤਿਆਰ ਹੈ ਜੀ, ਭੇਜਣਾ ਹੀ ਹੈ ਜੀ। ਆਸਟ੍ਰੇਲੀਆ ਦਾ ਆਰਡਰ ਆਇਆ ਹੋਇਆ ਜੀ ਛੇ ਸੋਫਿਆਂ ਦਾ।
ਅੱਛਾ ਜੀ।
ਹਾਂ, ਉਹਨਾਂ ਨੇ ਹੋਟਲ ਵਾਸਤੇ ਛੇ ਇਕੱਠੇ ਮੰਗਾਏ ਆ ਜੀ।
ਇੱਕੋ ਚੱਕੇ?
ਹਾਂਜੀ ਹਾਂ।
ਇੱਧਰ ਵੀ ਪਿਆ ਜੀ।
ਨਿਊਜ਼ੀਲੈਂਡ ਲੈ ਕੇ ਜਾਣਾ, ਅਮਰੀਕਾ ਲੈ ਕੇ ਜਾਣਾ, ਕੈਨੇਡਾ ਲੈ ਕੇ ਜਾਣਾ।
ਹਾਂ।
ਸਾਰੇ ਤਰ੍ਹਾਂ ਦੇ ਆਪਾਂ ਉੱਥੇ ਪਹੁੰਚ ਅਗਲੇ ਨੂੰ ਕਰਾਂਗੇ।
ਇੱਕ ਆਹ ਕੀ ਚੀਜ਼ ਬਣਾਤੀ ਜੀ?
ਇਹ ਬੀਅਰ ਬਾਰ ਬਣਾਇਆ ਜੀ, ਬਹੁਤ ਵਧੀਆ।
ਬੱਲੇ ਬੱਲੇ, ਆਹ ਦੇਖੋ ਬੀਅਰ ਬਾਰ, ਦੇਖੋ ਜੀ ਬੀਅਰ ਬਾਰ। ਹਾਂ ਹਾਂ ਹਾਂ। ਸਰਦਾਰ ਜੀ, ਕਮਾਲ ਹੀ ਕਰੀ ਪਈ ਹੈਗੀ। ਆਹ ਵਿੱਚ ਬੋਤਲਾਂ ਬੂਤਲਾਂ ਧਰਨ ਨੂੰ ਆ ਗਿਆ ਹਨਾ?
ਹਾਂਜੀ, ਹਾਂਜੀ।
ਕੋਈ ਲਾਲੇ ਵਰਗਾ ਚੋਰੀਓਂ ਪੈਗ ਪੁੱਗ ਲਾਉਣ ਦਾ ਸ਼ੌਕੀਨ ਦਾ ਚੋਰ ਖਾਨੇ ਵੀ ਨੇ ਚ।
ਹਾਂਜੀ, ਹਾਂਜੀ, ਹਾਂਜੀ।
ਕਿੱਥੇ ਆ ਇਹ ਸਾਰਾ ਸਮਾਨ ਬਈ? ਸਰਦਾਰ ਹੈਂਡਲੂਮ ਬਰਨਾਲਾ ਬੱਸ ਸਟੈਂਡ ਦੇ ਬਿਲਕੁਲ ਲਾਗੇ ਤੁਹਾਨੂੰ ਮਿਲੂ। ਹੋਰ ਚੀਜ਼ਾਂ ਦਿਖਾਉਣੇ, ਆ ਜਾਓ।
ਆਹ ਦੇਖ ਲੈ, ਤੇ ਇਹ ਤੂੰ ਨੇ।
ਆ ਦੇਖ ਲੈ, ਐ ਹੁੰਦਾ ਮਾਲ ਤਿਆਰ।
ਅੱਛਾ, ਆਹ ਸਰਟੀਫਿਕੇਟ ਆ ਬਾਈ, ਚੈੱਕ ਕਰ ਲਓ।
ਹਾਂਜੀ ਹਾਂ।
ਦੇਖੋ ਜੀ, ਅੱਛਾ, ਐਂ ਤਿਆਰ ਕਰਦੇ ਹੋ?
ਬਾਹਰ ਜਿੱਥੇ ਮਰਜ਼ੀ ਮੰਗਵਾਓ ਜੀ।
ਚੰਗਾ ਸਮਾਨ ਐ ਹੁੰਦਾ ਤਿਆਰ।
ਬੱਲੇ ਬੱਲੇ। ਤੇ ਆਹ ਕੁਰਸੀ ਆ ਗਈ ਜੀ ਦੂਜੀ, ਹੈ ਜੀ?
ਹਾਂਜੀ, ਹਾਂਜੀ।
ਆਹ ਚੀਜ਼ਾਂ ਸਾਰੀ ਜਿਹੀ ਜਿਹੀ ਕੋਈ ਫੋਟੋ ਦਿਖਾ ਦੇ, ਉਹੀ ਤਿਆਰ ਕਰ ਦੋਗੇ ਜੀ?
ਹਾਂ, ਇਹ ਸਾਰੀਆਂ ਬਣ ਰਹੀਆਂ ਨੇ ਜੀ, ਉਹ ਦੇਖੋ ਬਣ ਕੇ ਆਈਆਂ ਪਈਆਂ।
ਆਹ ਦੇ ਆਹ ਦੇਖੋ ਬਾਈ, ਕੱਲੀ ਕੱਲੀ ਆਈਟਮ।
ਹਾਂਜੀ ਹਾਂ।
ਇਹ ਸਮਾਨ ਸਾਰਾ ਬਾਹਰ ਭੇਜਣ ਵਾਸਤੇ ਬਣਾਇਆ। ਆਜੋ ਤੁਹਾਨੂੰ ਸ਼ੋਰੂਮ ਦਿਖਾਉਣੇ ਹੈਗੇ। ਆਹ ਲੱਕੜ ਅੱਛਾ ਸਾਰੀ ਜੀ?
ਹਾਂ, ਸਾਗਵਾਨ ਦੀ ਲੱਕੜ ਹੈ, ਸਾਰੀ ਸੁੱਕੀ ਪਈ ਹੈ ਲੱਕੜ ਜੀ ਇਹ।
ਅੱਛਾ ਜੀ।
ਸੁੱਕ ਕੇ ਆਪਾਂ ਪੂਰੀ ਮਤਲਬ ਤਸੱਲੀ ਨਾਲ ਬਣਾ ਕੇ ਦੇਵਾਂਗੇ।
ਵਲ ਪੈਣ ਦੀ, ਲੱਗਣ ਦੀ ਗਾਰੰਟੀ?
ਫੁੱਲ ਗਾਰੰਟੀ 10 ਸਾਲ ਦੀ ਜੀ ਇਹਦੀ।
ਜਿੱਥੇ ਪਾਲਸ ਹੁੰਦੀ ਉੱਥੇ ਲੈ ਕੇ ਚੱਲਾਂ ਤੈਨੂੰ।
ਆ ਜਾ।
ਆ ਜਾ, ਆ ਦੇਖ ਹੁੰਦੀ ਆ ਪਾਲਸ।
ਅੱਛਾ, ਇੱਥੇ।
ਉਰੇ ਪੈਂਦੇ ਨੇ ਪੜਾਕੇ, ਕੈਸੇ ਹੋ?
ਇਹ ਤਾਂ ਸਮਾਨ ਸਾਰੇ ਹੀ ਆਪ ਤਿਆਰ ਕਰਦੇ ਫਿਰ, ਹੈਂ?
ਹਾਂਜੀ ਹਾਂਜੀ, ਸਾਰਾ ਕੁਝ ਆਪਾਂ।
ਵਿੱਚ ਲਿਆ ਕੇ ਫੈਕਟਰੀਆਂ ਤੋਂ ਦੇ ਦਿੰਦੇ ਨੇ ਸੜਿਆ ਜਿਹਾ ਮਾਲ।
ਨਾ ਨਾ, ਆਪ ਤਿਆਰ ਕਰਾਵਾਂਗੇ ਕੋਲ ਬਹਿ ਕੇ ਅਗਲੇ ਨੂੰ।
ਆਹ ਦੇ ਆਹ ਚੀਜ਼ਾਂ।
ਹਾਂਜੀ।
ਇਹਤੇ ਮਿਹਨਤ ਬਹੁਤ ਲੱਗਦੀ, ਮਹਿੰਗੇ ਹੋਣਗੇ ਜੀ।
ਹੁੰਦੇ ਬਾਹਲੇ ਮਹਿੰਗੇ ਨਹੀਂ ਹੁੰਦੇ ਜੀ, ਬਹੁਤ ਘੱਟ।
ਭਾਅ ਨਾਲ ਹੀ ਹੁੰਦੇ ਨੇ।
ਹਾਂਜੀ ਹਾਂ।
ਅੱਛਾ, ਆਹ ਸੋਫੇ ਕਰਤੇ ਤਿਆਰ ਜੀ?
ਹਾਂਜੀ, ਆਹ ਸਾਰੇ ਬਣਾ ਰਹੇ ਬੰਦੇ ਆਪਣੇ ਜੀ।
ਬੱਲੇ ਬੱਲੇ।
ਹਾਂਜੀ।
ਇਹਦਾ ਸਰਦਾਰ ਜੀ ਵੱਡਾ ਤਾਮਾ ਜਾਮਾ ਕਰਤਾ ਖੜਾ।
ਹਾਂਜੀ ਹਾਂਜੀ, ਸਾਰਾ ਕੁਝ ਓਕੇ।
ਇਹ ਹੁੰਦੀ ਆ ਮਿਹਨਤ। ਤੇ ਆਜੋ ਹੁਣ ਸ਼ੋਰੂਮ ਦਿਖਾਈਏ।
ਸ਼ੋਰੂਮ ਚ ਲੈ ਚੱਲ।
ਓਏ ਆਜੋ ਲਾਲਾ ਜੀ, ਮਰ ਜਾਓ ਹੁਣ ਤਰੁੱਪਾ।
ਬਾਹਲੀਆਂ ਫੈਕਟਰੀਆਂ ਨੇ, ਕਿੱਧਰ ਕਿੱਧਰ ਤੁਰੀ ਫਿਰਦੇ ਹੋ?
ਲਾਇਆ ਕਰ ਚਮਚਾ, ਰਾਜਸਥਾਨ ਤੋਂ ਮੰਗਾ ਲਾ, ਗੱਡੀਆਂ ਤਾਂ ਤੇਰੀਆਂ ਜਾਂਦੀਆਂ ਨੇ ਰਾਜਸਥਾਨ ਨੂੰ। ਆ ਆ ਗਏ ਜੀ ਹੁਣ ਵੱਡੇ ਸ਼ੋਰੂਮ ਚ। ਸਰਦਾਰ ਜੀ।
ਹਾਂਜੀ।
ਕੀ ਹਾਲ ਨੇ ਬਾਈ ਜੀ? ਕੂਲਰਾਂ ਦਾ ਕੀ ਹਿਸਾਬ ਕਿਤਾਬ ਆ ਜੀ?
ਕੂਲਰ ਤਾਂ ਉਵੇਂ ਹੀ ਚੱਲਦੇ ਅੱਗੇ ਵਾਲੇ ਰੇਟ, ਅੱਧ ਚ ਕੱਟਿਆ ਜਾਂਦਾ ਪੁਰਾਣਾ ਆਪਣਾ।
ਅੱਛਾ ਜੀ।
ਹਾਂਜੀ।
ਨਵਾਂ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਹੈਗਾ?
10,000 ਤੋਂ।
5000 ਦਾ ਰਹਿ ਗਿਆ।
ਹਾਂਜੀ, ਹਾਂ।
ਹਾਏ ਹਾਏ।
ਆ ਜਾਓ, ਉੱਪਰ ਸਮਾਨ ਦੇਖੋ ਤੁਸੀਂ।
ਉੱਪਰ ਸਮਾਨ ਤੁਹਾਨੂੰ ਉਹ ਦਿਖਾਉਣੇ ਹੈਗੇ, ਜਿਹੜੇ ਦੋਸਤ ਤੁਹਾਡੇ ਸ਼ੌਂਕੀਆ ਦਾ ਸਮਾਨ ਰੱਖਣ ਦੇ ਸ਼ੌਕੀਨ ਨੇ, ਵੀਡੀਓ ਉਹਨਾਂ ਨੂੰ ਭੇਜ ਦਿਓ। ਆਜੋ ਆਜੋ। ਆਹ ਸੋਫੇ ਬਣਾਏ ਨੇ, ਅੱਛਾ ਹੈ ਜੀ?
ਹਾਂਜੀ ਹਾਂ।
ਹਾਂ ਹਾਂ ਹਾਂ, ਫੀਲਿੰਗ ਐ ਆਉਂਦੀ ਹੈ ਜਿਵੇਂ ਭਗਵੰਤ ਮਾਨ ਹੋਵਾਂ।
ਇਹ ਮਹਾਰਾਜਾ ਸੋਫੇ ਨੇ ਜੀ ਸਾਰੇ।
ਹਾਂ।
ਹਾਂਜੀ ਹਾਂ, ਇਹਦੇ ਨਾਲ ਦੇ ਸਾਰੇ ਸੋਫੇ ਆਪਾਂ ਨੂੰ ਵਧੀਆ ਤੋਂ ਵਧੀਆ ਡਿਜ਼ਾਈਨ ਦੇਖੋ।
ਹਾਂ।
ਹਾਂਜੀ ਹਾਂ।
ਅੱਛਾ, ਆਹ ਆ ਗਏ ਜੀ, ਹੈਂ?
ਹਾਂਜੀ ਹਾਂ, ਸਾਗਵਾਨ ਦਾ ਜੀ ਸਾਰਾ ਆਪ ਤਿਆਰ।
ਇਹ ਸਾਈਜ਼ ਵੱਡਾ ਛੋਟਾ ਹੋ ਜੂ ਜੀ?
ਹਾਂ, ਜਿੰਨਾ ਅਗਲਾ ਕਹੂ ਓਨਾ ਹੀ ਤਿਆਰ ਕਰ ਦਿਆਂਗੇ ਜੀ।
ਇਹਦਾ ਤੁਸੀਂ ਤਾਂ ਸ਼ਾਹੀ ਚੀਜ਼ਾਂ ਬਣਾਉਣ ਲੱਗੇ ਜੀ।
ਹਾਂਜੀ, ਆਹ ਦੇਖੋ ਜੀ, ਆਹ ਇਹ ਵੀ ਸਾਗਵਾਨ ਦਾ ਆਪ ਤਿਆਰ ਕੀਤਾ ਸਾਰਾ।
ਆਹ ਤਾਂ ਕੱਪੜੀ ਵਾਲਾ ਘੈਂਟ ਲਾਇਆ ਜੀ।
ਹਾਂਜੀ ਹਾਂਜੀ।
ਆ ਜਾਓ ਤੇ ਇੱਧਰ ਆ ਜਾਓ ਫਿਰ।
ਆਹ ਦੇਖੋ, ਡਾਈਨਿੰਗ ਦੇਖੋ ਜੀ, ਇਹ ਵੀ ਆਪਾਂ ਉਹਦੇ ਚ ਬਣਾਉਣਾ, ਸਾਗਵਾਨ ਚ ਬਣਾ ਦਿਆਂਗੇ ਸਾਰਾ ਤੁਹਾਨੂੰ।
ਇਹ ਕਾਹਦਾ ਜੀ?
ਇਹ ਤਾਂ ਹੈਗਾ ਟਾਹਲੀ ਦਾ ਜੀ।
ਜਿਹੜੀ ਚੀਜ਼ ਹੋਊ ਸਰਦਾਰ ਜੀ ਉਹੀ ਆਖਣਗੇ, ਝੂਠ ਫਰੇਬ ਵਾਲਾ ਤਾਂ ਕੋਈ ਕੰਮ ਹੀ ਨਹੀਂ ਹੈਗਾ। ਜਿਵੇਂ ਆਹ ਦੇਖੋ ਡਾਈਨਿੰਗ ਟੇਬਲ।
ਹਾਂਜੀ, ਹਾਂ।
ਤੁਹਾਡੇ ਘਰਾਂ 'ਚ ਜਗ੍ਹਾ ਘੱਟ ਆ ਗਈ, ਚੱਕੋ ਜੀ।
ਚਾਰ ਕੁਰਸੀਆਂ ਵਾਲਾ।
ਕੁਰਸੀਆਂ ਨਿਕਲਦੀਆਂ ਨੇ ਵਿੱਚੋਂ।
ਸਾਰੇ 20,000 ਦਾ ਜੀ, ਚਾਰ ਕੁਰਸੀਆਂ ਵਾਲਾ।
ਬਸ?
ਹਾਂਜੀ ਹਾਂਜੀ।
ਆਹ ਡਾਈਨਿੰਗ ਟੇਬਲ ਕਿੰਨੇ ਕੁ ਦਾ ਜੀ ਸ਼ਾਹੀ?
ਇਹ ਉਹੀ ਹੈ ਜੀ, ਉਹਦੇ ਨਾਲ ਦਾ ਸਾਗਵਾਨ ਦਾ ਜਿਹੜਾ ਬਣਦਾ।
ਕਿੰਨੇ ਦਾ?
ਇਹ 75,000 ਰੁਪਏ ਦਾ ਪਊ ਆਪਾਂ।
ਬਾਹਰ ਵੀ ਭੇਜ ਦੋਗੇ?
ਹਾਂਜੀ ਹਾਂ, ਬਾਹਰ ਤਾਂ ਜਿਹੜਾ ਖਰਚਾ ਪੈਣਾ ਬਾਹਰ ਭੇਜ ਦਿਆਂਗੇ ਆਪਾਂ।
ਆਏ ਹਾਏ ਓਏ, ਆਹ ਕੁਰਸੀਆਂ ਤਾਂ ਨਾ ਜਿਹਦੇ ਘਰਾਂ 'ਚ ਪੈ ਗਈਆਂ, ਬਸ ਬੰਦਾ ਸਿੱਧੇ ਹੀ ਐਮਐਲਏ ਵਾਲੀ ਫੀਲਿੰਗ ਲਊਗਾ। ਦੇਖੋ।
ਹਾਂਜੀ ਹਾਂ।
ਬਹਿ ਜਾ, ਕਿਉਂ ਭੱਜਿਆ ਫਿਰਦਾ, ਲੈ ਲਾ ਫੀਲਿੰਗ। ਆਹ ਦੇਖੋ ਜੀ, ਟਾਹਲੀ ਦੀ ਲੱਕੜ ਦਾ ਕਾਹਦਾ ਜੀ?
ਹਾਂਜੀ, ਇਹ ਸਾਰੇ ਟਾਹਲੀ ਦਾ ਜੀ, ਆਹ ਦੇਖੋ।
ਬੱਲੇ।
ਇਕੱਠਾ ਵੀ ਹੋ ਜੂ ਇਹ।
ਹਾਂ।
ਹਾਂਜੀ ਹਾਂ।
ਆਏ ਹਾਏ, ਆਏ ਹਾਏ।
ਨਾ ਜਗ੍ਹਾ ਵੱਧ ਘੇਰੇ, ਇਹੀ ਕੁਰਸੀਆਂ ਇਕੱਠੀਆਂ ਹੋ ਜਾਣਗੀਆਂ ਜੀ।
ਹਾਂ।
ਪੂਰੀ ਵਧੀਆ ਬਣੂ ਜੀ ਇਹ।
ਕਿੰਨੇ ਕੁ ਦਾ ਜੀ ਇਹ?
ਇਹ ਕੋਈ ਬਾਹਲਾ ਮਹਿੰਗਾ ਨਹੀਂ ਜੀ, 20,000 ਦਾ ਸੈੱਟ।
ਬਸ?
ਤਿੰਨ ਕੁਰਸੀਆਂ।
ਹਾਂਜੀ ਹਾਂ, ਨਾਲ ਟੇਬਲ।
ਤੇ ਇੱਕ ਚੀਜ਼ ਹੋਰ ਪਈ ਸੀ ਜੀ।
ਆਹ ਦੇਖੋ ਜੀ।
ਦਾਦੀਆਂ ਵੇਲੇ ਦੀ ਚੀਜ਼। ਆਏ ਹਾਏ ਜੀ, ਬੈੱਡ, ਕਿਆ ਬਾਤਾਂ ਨੇ ਜੀ। ਕਿੰਨੇ ਕੁ ਦਾ ਜੀ?
ਸਿਰਫ 50,000 ਰੁਪਏ ਦਾ ਜੀ।
ਬੈੱਡ?
ਹਾਂਜੀ, ਪਿੱਤਲ ਦਾ ਬਣਿਆ ਸਾਰਾ ਜੀ।
20,000 ਦਾ ਪਿੱਤਲ ਹੀ ਲਾਇਆ ਪਿਆ ਹੈਗਾ।
ਹਾਂਜੀ, ਹਾਂਜੀ।
ਇੱਕ ਆਹ ਚੀਜ਼ ਆ ਗਈ ਜੀ।
ਹਾਂਜੀ ਹਾਂ।
ਇਹਨੂੰ ਚਾਹੇ ਤਾਂ ਪ੍ਰੈਸ ਟੇਬਲ ਬਣਾ ਲਓ।
ਹਾਂਜੀ ਹਾਂ।
ਬਣ ਗਿਆ ਪ੍ਰੈਸ ਟੇਬਲ।
ਹਾਂਜੀ।
ਚਾਹੇ ਇਹਨੂੰ ਅਲਮਾਰੀ ਰੱਖ ਲਓ। ਆਹ ਦੇਖੋ, ਜਿਵੇਂ ਪੁਰਾਣੇ ਨਹੀਂ ਆਪਣੇ ਰਾਜਿਆਂ ਮਹਾਰਾਜਿਆਂ ਦੇ ਕਿਲਿਆਂ 'ਚ ਅਲਮਾਰੀ ਹੁੰਦੀ ਸੀ, ਉਹ ਆ ਗਈ ਦੇਖੋ।
ਹਾਂਜੀ, ਹਾਂਜੀ।
ਸਰਦਾਰ ਜੀ, ਹੋਰ ਹੀ ਨਿਕਲਿਆ ਵਿੱਚੋਂ ਕੁਛ।
ਹਾਂਜੀ, ਇਹ ਸਾਰਾ ਰੱਖਿਆ ਹੋਇਆ ਜੀ, ਕੋਈ ਆਊ ਜਾਂਦਾ ਭੈਣ ਭਾਈ ਤਾਂ ਜੀ।
ਆਹ ਕੀ ਹੈ ਜੀ?
ਬਸ ਦਵਾਈ ਆ, ਤੁਹਾਨੂੰ ਪਤਾ ਹੀ ਆ ਜੀ।
ਬੱਲੇ ਬੱਲੇ।
ਹਾਂਜੀ, ਹਾਂਜੀ।
ਇਹ ਤਾਂ ਲਾਲਾ ਜੀ ਤੁਹਾਡੇ ਕੰਮ ਦੀ ਨਹੀਂ। ਕਿੱਧਰ ਆ? ਧਰ ਇੱਧਰ। ਇੱਥੇ ਐ ਆ ਗਈ ਜੀ।
ਹਾਂਜੀ, ਹਾਂ।
ਆਹ ਇਹਦੇ ਵਿੱਚ ਹੋਰ ਅਲਮਾਰੀ ਹੈ ਜੀ?
ਹਾਂ, ਇਹ ਚ ਗਲਾਸ ਗਲੂਸ ਲੱਗ ਜਾਂਦੇ।
ਬੱਲੇ ਬੱਲੇ।
ਹਾਂਜੀ।
ਇਹਦਾ ਕੰਮ ਵੱਡੇ ਲੈਵਲ ਦਾ ਕਰ ਰੱਖਿਆ ਜੀ।
ਹਾਂਜੀ, ਹਾਂਜੀ।
ਤੇ ਬਾਈ ਜੇ ਤੁਸੀਂ ਵੀ ਇਹ ਸਮਾਨ ਲੈਣਾ, ਸ਼ੀਸ਼ਾ ਆ ਗਿਆ ਨਾ ਜੀ?
ਹਾਂਜੀ ਹਾਂ, ਇਹਦੇ ਨਾਲ ਦੇ ਪਿੱਤਲ ਵਾਲਾ ਸ਼ੀਸ਼ਾ ਜੀ।
ਇਹਦੇ ਨਾਲ ਸੈਟੀ ਵਾਲੇ ਬੈੱਡ ਨਾਲ ਜੀ।
ਹਾਂਜੀ ਹਾਂ, ਬੈੱਡ ਵੀ ਬਹੁਤ ਸੋਹਣੇ।
ਆਹ ਬੈੱਡ ਬੜਾ ਘੈਂਟ ਹੈ ਜੀ।
ਕੋਈ ਇਹੋ ਜਿਹਾ ਕਿਸੇ ਨੇ ਤਿਆਰ ਕਰਾਉਣਾ, ਹੀ ਕਰਾ ਦਿਆਂਗੇ।
ਕਿੰਨੇ ਕੁ ਦਾ ਜੀ?
ਬਹੁਤ ਸਸਤੇ ਪੈਂਦੇ ਆ, ਕੋਈ ਬਾਹਲੇ ਮਹਿੰਗੇ ਨਹੀਂ ਜੀ। ਇਹ 35,000 ਰੁਪਏ ਦਾ ਸਾਰੇ ਜੀ।
35,000 ਦਾ।
ਹਾਂਜੀ, ਹਾਂਜੀ।
ਸਰਦਾਰ ਹੈਂਡਲੂਮ ਬਰਨਾਲਾ ਪੇਜ ਫੋਲੋ ਕਰ ਲਓ, ਨਵੀਆਂ ਨਵੀਆਂ ਚੀਜ਼ਾਂ ਵੇਖਣ ਲਈ। ਸਕਰੀਨਸ਼ਾਟ ਪਾਇਆ, ਉਹ ਵੀ ਸਰਦਾਰ ਹੈਂਡਲੂਮ ਦੇ ਨਾਮ ਤੇ ਪੇਜ। ਬਾਕੀ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਪੁਰਾਣਾ ਸਮਾਨ ਤੁਹਾਡੇ ਘਰੇ ਪੇਟੀ, ਬੈੱਡ, ਅਲਮਾਰੀ, ਕੂਲਰ, ਸੋਫਾ ਜੋ ਵੀ ਪਿਆ, ਪੂਰੇ ਫੁੱਲ ਰੇਟਾਂ ਤੇ ਕੱਟ ਕੇ ਨਵਾਂ ਸਮਾਨ ਵਾਜਬ ਰੇਟਾਂ ਤੇ ਮਿਲ ਜੂਗਾ। ਜੇ ਕਿਸੇ ਲਵੇ ਪੈਸਾ ਨਾ ਹੋਵੇ ਜੀ?
ਉਹ ਵੀ ਆਪਾਂ ਬਜਾਜ ਦੇ ਕਿਸ਼ਤਾਂ ਕਰਾ ਦਿਆਂਗੇ ਜੀ।
ਇਹੋ ਜਿਹੀ ਮਿੰਨਤਾਂ ਕਰਨ ਦੀ ਲੋੜ ਨਹੀਂ।
ਨਾ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਜੀ।
ਹਰੇਕ ਚੀਜ਼ ਤੇ ਬਜਾਜ
ਹਾਂਜੀ, ਬਾਕੀ ਕਿਸੇ ਨੇ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਜਿੱਥੇ ਮਰਜ਼ੀ ਸਮਾਨ ਮੰਗਾਉਣਾ, ਆਪਣੇ ਕੋਲ ਲਾਇਸੈਂਸ ਮਿਲ ਗਿਆ ਜੀ, ਜਿੱਥੇ ਮਰਜ਼ੀ ਬਣਾਓ, ਜਿਹੋ ਜਿਹਾ ਡਿਜ਼ਾਈਨ ਕਹੋਗੇ, ਉਹੋ ਜਿਹਾ ਤੁਹਾਡਾ ਉੱਥੇ ਪਹੁੰਚ ਜਾਊਗਾ ਜੀ।
ਫੋਟੋ ਦਿਖਾ ਦਈਏ, ਬਸ ਡਿਜ਼ਾਈਨ ਮਿਲ ਗਿਆ।
ਹਾਂਜੀ ਹਾਂ, ਸੇਮ ਡਿਜ਼ਾਈਨ ਬਣ।
ਆਹ ਤੁਹਾਨੂੰ ਲੱਗਦੀ ਹੋਊ ਅਲਮਾਰੀ, ਪਰ ਅਲਮਾਰੀ ਅਲਮੂਰੀ ਨਹੀਂ, ਇਹ ਤਾਂ ਨਵੀਂ ਚੀਜ਼ ਆ।
ਹਾਂਜੀ, ਸ਼ੂ ਰੈਕ ਹੈ ਜੀ।
ਸਰਦਾਰ ਜੀ, ਘੁੰਮਣ ਵਾਲਾ ਸੱਪ ਕੱਢਤਾ ਜੀ।
ਹਾਂਜੀ, ਹਾਂਜੀ, ਜਿਵੇਂ ਮਰਜ਼ੀ, ਜਿੰਨੇ ਮਰਜ਼ੀ ਜੋੜੇ ਰੱਖੋ।
ਇਹ ਤਾਂ ਹੁਣ ਕਾਪੀਆਂ ਹੋਣਗੀਆਂ।
ਹਾਂਜੀ, ਹਾਂਜੀ, ਕਾਪੀਆਂ ਤਾਂ ਹੋਣਗੀਆਂ ਹੀ ਹੁਣ।
ਸਿਰਾ ਤੋਂ ਸਿਰਾ ਚੀਜ਼ ਸਰਦਾਰ ਜੀ ਲਾਈ ਜਾਂਦੇ ਨੇ। ਹੁਣ ਐ ਨਹੀਂ ਹੈਗਾ ਤੁਹਾਡੇ ਜੋੜਿਆਂ 'ਚ ਸੱਪ ਵੜ ਕੇ ਬਹਿ ਜਾਊਗਾ। ਸੱਪਾਂ ਵਾਲੇ ਮੂੰਹ ਬੰਦ। ਹੁਣ ਕਰ ਦੋ ਸ਼ੇਅਰ ਜੀ, ਧੰਨਵਾਦ।
ਵੀਡੀਓ ਭਾਈ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਸਰਦਾਰ ਜੀ ਦਾ ਸਾਡਾ ਪੇਜ ਵੀ ਫੋਲੋ ਕਰ ਲਿਓ।
ਕੀ ਲੁਕਾਉਣਾ ਹੈਗਾ?
ਕੁਝ ਨਹੀਂ ਹੈਗਾ।
ਸਰ, ਫੜੋ ਸਰਦਾਰ ਜੀ, ਫੜਾ। ਧਰ ਦੋ ਜੀ।
ਐ ਕਰਦਾ ਹੁੰਦਾ ਫਿਰ, ਮੈਂ ਨਹੀਂ ਤੇਰੇ ਨਾਲ ਆਇਆ ਕਰਦਾ ਹੈਗਾ। ਸਮਾਨ ਤਾਂ ਊਂ ਵਧੀਆ ਸਰਦਾਰ ਜੀ ਦਾ।
ਚੰਗਾ।
ਹਾਂ, ਪਰ ਤੂੰ ਨਹੀਂ ਵਧੀਆ ਹੈਗਾ।
ਚੰਗਾ, ਸ਼ੇਅਰ ਕਰਨ ਨੂੰ ਕਹਿ ਦੇ ਫਿਰ।
ਕਰ ਲਓ ਭਾਈ ਸ਼ੇਅਰ, ਮੈਂ ਦੱਸਾਂ ਮੇਰੇ ਤਾਂ ਆਤਮਾ ਦੁਖੀ ਹੋਈ ਪਈ ਅੱਜ।
ਚੰਗਾ, ਮੇਰਾ ਪੇਜ ਫੋਲੋ ਕਰਨ ਨੂੰ ਵੀ ਕਹਿ, ਫਿਰ ਦੇਊਂਗਾ।
ਆ ਪੇਜ ਵੀ ਭਾਈ ਫੋਲੋ ਕਰੇਗਾ, ਪੇਜ ਵੀ ਫੋਲੋ ਕਰ ਲਓ ਭਾਈ ਮੇਰਾ।
ਹਾਂ, ਬੋਤਲ ਦੇ ਦੂੰਗਾ।
ਹਾਂ, ਹਾਂ।
ਕਰ ਲਓ ਜੀ।